ਕਿਹੜ ਤੋਂ ਬਹੁਤ ਤਿਆਰ ਅਗਲਾ ਪਰਚਾ ਕਰੋ ਸਰ 6 ਗ੍ਰਾਮ ਹੈਰਨ ਫੜੀ ਹੈ ਕਿ ਕੀ ਮਾਮਲਾ ਹੈ ਸਰ ਮੇਤੇ 2824 ਨੂੰ ਮੈਂ ਸਵੇਦਪੁਰ ਸਪਾਰਟੀ ਮਹਿਡੂ ਸਾਈਡ ਤੋਂ ਹਰਦਾਪੁਰ ਨੂੰ ਗਿਰਫਤ ਕਰਦੇ ਜਾ ਰਹੇ ਸੀ ਜੀ ਆ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਹਰਦਾਸਪੁਰ ਸਾਈਡ ਵੱਲੋਂ ਇੱਕ ਵਿਅਕਤੀ ਗੁਰਮukh ਸਿੰਘ ਉਰਫ ਲੋਗੜਾ ਪੁੱਤਰ ਪਰਮਜੀਤ ਸਿੰਘ ਜਿਹੜਾ ਕਿ ਹੈਰੋਂ ਦਾ ਕੰਮ ਕਰਦਾ ਹੈ ਇਹਦੇ ਨੂੰ ਆ ਰਿਹਾ ਵੇਚਣ ਲਈ ਸਟੂਡੈਂਟ ਨੂੰ ਲੋਕੇਟ ਨੂੰ ਤਾਂ ਜਦੋਂ ਅਸੀਂ ਬਾਬਾ ਪੀਜੀ ਪਟਾਣੀ ਕਲੋਨੀ ਦੇ ਕੋਲ ਪੁੱਜੇ ਤਾਂ ਹਰਦਾਸਪੁਰ ਸਾਈਡ ਵੱਲੋਂ ਉਹ ਆਇਆ ਗੁਰਮukh ਸਿੰਘ ਆਇਆ ਤਾਂ ਉਹਨੇ ਸਾਡੇ ਨੂੰ ਵੇਖ ਕੇ ਜਿਹੜਾ ਲਫਾਫਾ ਉੱਤੇ ਲਾ ਕੇ ਸੜਕ ਦੇ ਕਿਨਾਰੇ ਘਾੜ ਪੁੱੜਦਾ ਤਾਂ ਫਿਰ ਅਸੀਂ ਉਹਦੀ ساری ਵੀਡੀਓਗ੍ਰਾਫੀ ਕਰਕੇ ਆ ਆਪਣਾ ਕਰਤੀ 6 ਗ੍ਰਾਮ ਹੈਰਨ ਜਿਹੜੀ ਆ ਉਹਨੇ ਬਾਦ ਤੋਂ ਹੀ ਬਰਾਮਦ ਕੀਤੀ ਸਰ ਕੀ ਲੱਗਦਾ ਹੈ ਕਿ ਤਸਕਰ ਹੈ ਹੀਰਨ ਦਾ ਚਾਂਫੇ ਆਦੀ ਹੈਗਾ ਇਹ ਕਾਫੀ ਹੈ ਮਤਲਬ ਇਹ ਪਹਿਲਾਂ ਵੀ ਦੋ ਮਗਰਮੇ ਦਰਜ ਆ ਤਾਂ ਆਦੀ ਮਜਰਮ ਹੈ ਸਾਰਾ ਜਿਹੜੀ ਇਹਨੂੰ ਪਹਿਲਾਂ ਵੀ ਜਾਣਦੇ ਸੀ ਤਾਂ ਇਹਨੂੰ ਅਸੀਂ ਇਸੇ ਸ਼ੱਕ ਦੇ ਬਣਾਉਂਦੇ ਸੀ ਫੇਰ ਰੋਕਿਆ ਇਹ ਇਕੱਲਾ ਸੀ ਇਹ ਇਕੱਲਾ ਹੀ ਸੀ ਇਸੇ ਨਾਲ ਤਾਂ ਵੀ ਹੋਰ ਕੋ ਸਾਥੀ ਫੜਿਆ ਗਿਆ ਜਾਂ ਫਿਲਹਾਲ ਕੋਈ ਮਤਲਬ ਵਿਕਰਮਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜੇ ਕੋਈ ਇਹਦੇ ਸਬੰਧ ਚ ਅੱਗੇ ਕੋਈ ਇਨਵੈਸਟੀਗੇਸ਼ਨ ਵਿੱਚ ਚਾਹਿਆ ਤਾਂ ਉਹਨੂੰ ਯੂਰੂ ਸਰ ਤੁਸੀਂ ਇਸ ਮਾਮਲੇ ਸਿਰਫ 21 ਵਿਅਕਤੀ ਗ੍ਰਿਫਤਾਰ ਕੀਤਾ ਹੈ ਇਹਦੇ ਇਹਦੇ ਵਿੱਚ ਤੁਸੀਂ ਇੱਕ ਕੀ ਰਹਿ ਸਕਦੇ ਹੋ ਗੀ ਸੋ ਸਰ ਕੀ ਲੱਗਦਾ ਕਿ ਲਾਗ ਰੇਟ ਤੇ ਜਿਹੜੇ ਅਪਰਾਧਿਕ ਮਾਮਲੇ ਆ ਉਪਰ ਕੇ ਕਾਫੀ ਸਾਹਮਣੇ ਆਉਂਦੇ ਸਨ ਲੇਕਿਨ ਹੁਣ ਕਾਫੀ ਠੱਲ ਪਈ ਵੀ ਲੱਗਦੀ ਹੈਗੀ ਲੇਕਿਨ ਕੁਛ ਨਾ ਕੁਛ ਜਿਵੇਂ ਹੁਣ ਹੈਰੋ ਦਾ ਮਾਮਲਾ ਸਾਹਮਣੇ ਆ ਗਿਆ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਡਾਉਣ ਵਾਲਾ ਸਮਾਂ ਕੀ ਸੰਕੇਤ ਦੇ ਰਿਹਾ ਹੈ ਜਿਹੜਾ ਇਹ ਕ੍ਰਾਈਮ ਨੂੰ ਰੋਕਣ ਲਈ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਹੋਈ ਆ ਪਹਿਲਾਂ ਵੀ ਅਸੀਂ ਕਾਫੀ ਦਿੱਤੇ ਮਕਦਮੇ ਦਾਰਿਕਾ ਜੀ ਕਰ ਚੁੱਕੇ ਆ ਤਾਂ ਗਾ ਵੀ ਸਾਡੀ ਇਹ ਕੋਸ਼ਿਸ਼ ਆ ਰਹੀ ਹੈ ਕਿ ਜਿਹੜਾ ਲੌਕੇਟਡ ਸਟੂਡੈਂਟ ਏਰੀਆ ਵਾ ਇਹ ਬਿਲਕੁਲ ਸੇਫ ਰੱਖਿਆ ਜਾਵੇ ਇਹਦੇ ਵਾਸਤੇ ਅਸੀਂ ਜਿਹੜੀ ਆ ਪੈਟਰੋਲਿੰਗ ਵਧਾਈ ਹੋਈ ਆ ਕਸਟਰੀ ਕਰ ਰਹੇ ਆ ਨਾਕੇ ਬੰਦੀਆਂ ਵੀ ਕਰ ਰਹੇ ਆ ਤੇ ਅਸੀਂ ਆਪਣੇ ਸੋਰਚ ਵੀ ਲਾਇਏ ਹੋਏ ਆ ਸੋ ਜੇਕਰ ਅਗਰ ਤਨ ਕੋਈ ਸੂਚਨਾ ਮਿਲੇ ਕਿ ਇੱਥੇ ਕੋਈ ਵੱਡੇ ਅਪਰਾਧਿਕ ਤਸਕਰ ਜਿਹੜੇ ਇੱਥੇ ਬੈਠੇ ਹੈਗੇ ਆ ਉਸੀਂ ਅੰਜਾਮ ਦੇਣ ਨੂੰ ਫਿਰਦੇ ਆ ਕਿਸ ਮਾਮਲੇ ਨੂੰ ਤਾਂ ਤੁਸੀਂ ਕਿਸ ਤਰ੍ਹਾਂ ਫਿਰ ਫੋਰਸ ਦੀ ਲੋੜ ਹੈ ਕਿਸ ਤਰ੍ਹਾਂ ਮੰਗਾਉਂਦੇ ਅਸਲੀ ਹੋਲੇ ਵਾਸਤੇ ਪਹਿਲਾਂ ਤਾਂ ਸਾਡੇ ਖੁਫੀਆ ਫੋਰਸ ਰਹਿ ਗਿਆ ਬਸ ਤਾਂ ਇਦਾਂ ਨਹੀਂ ਕੋਈ ਪ੍ਰੋਬਲਮ ਸਾਡੇ ਆਉਂਦੀ ਨਹੀਂ ਹੈਗੀ ਤਾਂ ਫਿਰ ਵੀ ਜੇ ਕੋਈ ਸਾਨੂੰ ਭਵਿੱਖ ਵਿੱਚ ਇਦਾਂ ਨਹੀਂ ਕੋ ਹੋਇਆ ਤਾਂ ਸਾਡੇ ਕੋਲ ਕਾਫੀ ਫੋਰਸ ਹੈ ਸਾਡੇ ਕੋਲ ਕਾਫੀ ਫੋਰਸ ਹੈ ਸਾਡੇ ਕੋਲ ਹੈੱਡਕੁਆਰਟਰ ਤੋਂ ਵੀ ਸਾਨੂੰ ਫੋਰਸ ਮਿਲ ਜਾਂਦੀ ਆ ਤਾਂ ਤੁਹਾਡੇ ਇਸ ਵੀ ਨਾਲ ਵੀ ਫਵਾੜੇ ਤੋਂ ਵੀ ਸਾਨੂੰ ਫੋਰਸ ਜੜੀ ਕਾਫੀ ਮਿਲ ਜਾਂਦੀ ਆ ਕੋਈ ਦਾ ਨਾ ਕੋਈ ਪ੍ਰੋਬਲਮ ਨਹੀਂ ਹੋ ਰਹੀ ਸਰ ਲੌਕਰ ਦੇ ਪੀਜੀ ਖੁੱਲਣ ਔਰ ਬੰਦ ਹੋਣ ਔਰ ਦੁਕਾਨਾਂ ਜਿਹੜੀਆਂ ਆਸ-ਪਾਸ ਦੀਆਂ ਬੜੀਆਂ ਹੈਗੇ ਸ਼ੋਅਰੂਮ ਬਣੇ ਹੈਗੇ ਉਹਨਾਂ ਦੀ ਕੋਈ ਸਮੇਂ 'ਚ ਤਬਦੀਲੀ ਹੋਈ ਹੈਗੀ ਨਹੀਂ ਦਿਨ-ਦਿਨਕ ਜਾਂ ਉਹੀ ਚੱਲ ਰਹੀ ਹੈ ਅਸੀਂ ਜਿਹੜਾ ਦੁਕਾਨਾਂ ਦਾ ਸਮਾਂ ਜਿਹੜਾ ਰਾਤ 11 ਵਜੇ ਤੱਕ ਰੱਖਿਆ ਹੋਇਆ ਤਾਂ ਤਕਰੀਬਨ 11 ਵਜੇ ਆਲਮੋਸਟ ਦੁਕਾਨਾਂ ਜਿਹੜੀਆਂ ਬੰਦ ਹੋ ਜਾਂਦੀਆਂ ਤਾਂ ਫਿਰ ਵੀ ਜੇ ਕੋਈ ਨਹੀਂ ਕਰਦਾ ਤਾਂ ਸਹੀ ਹੋਰੀਆਂ ਦੁਕਾਨ ਬੰਦ ਕਰ ਲੈ ਕਿ ਤਾਂ ਜੋ ਜਿਹੜਾ ਕਿ ਸਟੂਡੈਂਟ ਏਰੀਆ ਵਿੱਚ ਕੋਈ ਲੈਂਡ ਆਰਡਰ ਦੀ ਪ੍ਰੋਬਲਮ ਨਾ ਸਰ ਆਖਰੀ ਗੱਲ ਕਿ ਜੇ ਜੇਬੇ ਤੁਸੀਂ ਹੈਰਨ ਦ੍ਰਿਤੀ ਅਪਰਾਧੀ ਨੂੰ 3 ਸਾਲ ਤੋਂ ਉੱਪਰ سزا ਹੈਗੀ ਆ ਤਾਂ ਪੁਰੇ ਸਵਜ ਦਾ ਜੋ ਚਾਦਾ ਉਹ ਦੇਖਦੇ ਆ ਸਰ ਕੁਛੇਦਰ ਦੇ ਮਾਮਲੇ ਸਾਹਮਣੇ ਆਉਂਦੇ ਕਿ ਬਾਰ ਬਾਰ ਜਿਹੜੇ ਇਹ ਅਪਰਾਧੀ ਜੇਲ੍ਹ ਜਾਂਦੇ ਹੈਗੇ ਔਰ ਬਾਹਰ ਆ ਕੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਹੈਗੇ ਕੁਛੇਦਰ ਦੇ ਮਾਮਲੇ ਵੀ ਸਾਹਮਣੇ ਆਏ ਕਿ ਜਾਂ ਇਹ ਕੁਝ ਨਵੇਂ ਤਰ੍ਹਾਂ ਦੇ ਅਪਰਾਧੀ ਸਕੇ ਅਸੀਂ ਇਹਨਾਂ ਤੇ ਕਰੜੀ ਨਿਗਰਾਨੀ ਰੱਖੀ ਹੋਈ ਆ ਜੋ ਵੀ ਬੰਦਾ ਇਹਦਾ ਨੇ ਕੰਮ ਕਰਦਾ ਆ ਉਹਨਾਂ ਤੇ ਪੂਰੀ ਸਾਡੀ ਨਿਗਰਾਨੀ ਆ ਜੇ ਕੋ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੁਸੀਂ ਕਾਗਰ ਸੀ ਹਰਿਸ਼ ਪਿੰਡਾ ਜੀ ਨਾਲ ਗੱਲਬਾਤ ਲਈ ਧੰਨਵਾਦ